ayodhya ਵਿਖੇ ਜੋ ram mandir ਬਣ ਰਿਹਾ, ਉਸੇ ਵਾਂਗੂ ਬਣਾਇਆ ਗਿਆ ਮੰਦਿਰ, ਤਾਂ ਕੀ ਕਹਿਣਾ ਚਾਹੁੰਦੇ ਹੋ ਇਸ ਨੂੰ ਲੈ ਕੇ?
ਇਹਦੇ ਬਾਰੇ ਇਹ ਮੰਦਿਰ ਦੀ ਸਥਾਪਨਾ ਤਦ ਸ਼ੁਰੂ ਕੀਤੀ ਗਈ ਹੈ ਵੀ ayodhya ਦਾ ਮੰਦਿਰ ਹਜੇ ਮਤਲਬ ਪਤਾ ਨਹੀਂ ਕਦੋਂ ਬਣਨਾ ਸੀਗਾ। ਜਦੋਂ ਅਸੀਂ ਪੰਜ ਸਾਲ ਪਹਿਲਾਂ ਜਦੋਂ ਸ਼ੁਰੂ ਕੀਤਾ ਤਾਂ ਸਾਡੇ ਮਹਾਰਾਜ ਸ਼੍ਰੀ ਦੇਵਵਰਤ ਦੇਵੀ ਜੀ ਨੇ ਕਿਹਾ ਵੀ ਆਪਾਂ ਲੁਧਿਆਣੇ ਇੱਥੇ ਗਊਸ਼ਾਲਾ ਦਾ ਚਲਾਉਂਦੇ, ਜਗ੍ਹਾ ਹੈਗੀ ਆ, ਤਾਂ ਆਪਾਂ ਇੱਕ ਮੰਦਿਰ ਇੱਥੇ ਤਿਆਰ ਕਰੀਏ ਜਿਹੜਾ ਭਗਵਾਨ ਰਾਮ ਦੇ 'ਚ ਆਪਾਂ ਉਹਨਾਂ ਦੀ ਮੂਰਤੀ ਸਥਾਪਨਾ ਕਰ ਸਕੀਏ, ਜਿਹਦੇ ਵਿੱਚ ਤਾਂ ਕਿ ਲੋਕਾਂ ਨੂੰ ਐਡੀ ਦੂਰ ਪਤਾ ਨਹੀਂ ਕਦੋਂ ਮੌਕਾ ਮਿਲਣਾ ayodhya ਜਾਣ ਦਾ, ਤੇ ਇੱਥੇ ਹੀ ਤਿਆਰ ਕਰ ਦਈਏ। ਤੇ ਇੱਥੇ ਅਸੀਂ ਇਹਦਾ ਨਾਂ ਰੱਖਿਆ ਸ਼੍ਰੀ ਹਰੀਹਰ ਲੋਕ ਆਰਾਧਨਾ ਸਥਲ, ਔਰ ਇਹ ਜਗ੍ਹਾ ਦਾ ਨਾਂ ਹੈ ਸ਼੍ਰੀ ਡੰਡੀ ਸਵਾਮੀ ਗੋਲੋਕ ਧਾਮ, ਹੰਬੜਾ ਰੋਡ, ਲੁਧਿਆਣਾ। ਇੱਥੇ ਭਗਵਾਨ ਹਰੀਹਰ, ਭਗਵਾਨ ਰਾਮ, ਅਮ, ਆ, ਮਾਤਾ ਦੁਰਗਾ ਔਰ ਸ਼ਿਵਲਿੰਗ ਜੀ ਦੀ ਸਥਾਪਨਾ ਕੀਤੀ ਜਾਏਗੀ। ਸਾਡੀ ਜਾਣੀ ਕਿ ਜਿਹੜੀ ਹੁਣ ਅਸੀਂ ਲੋਕ ਹੈ, ਇਹ ਬੜੇ ਭਾਗਿਆਸ਼ਾਲੀ ਹੈ ਕਿ ਸਾਨੂੰ ਇਹ ਦੇਖਣ ਦਾ ਮੌਕਾ ਮਿਲਿਆ ram mandir ਦਾ। ਭਗਵਾਨ ਰਾਮ ਦੇ ayodhya 'ਚ ਜਾਵਾਂਗੇ, ਅਸੀਂ ਵੀ ਜਾਵਾਂਗੇ, ਵੀ ਇਹ ਸਾਰੀ ਕੌਮ ਬੜੀ ਭਾਗਿਆਸ਼ਾਲੀ ਹੈ ਜਿਹੜੇ ਇਸ ਵੇਲੇ ਜਿਨ੍ਹਾਂ ਨੇ ਜਨਮ ਲਿੱਤਾ ਹੋਇਆ। ਸਾਡੇ ਬਜ਼ੁਰਗ ਜਿਹੜੇ ਪਹਿਲਾਂ ਚਲੇ ਗਏ, ਉਹ ਵਿਚਾਰੇ ਇੰਤਜ਼ਾਰ 'ਚ ਹੀ ਚਲੇ ਗਏ ਕਦੋਂ ਭਗਵਾਨ ਕਾ ਇਹ ਮੰਦਿਰ ਬਣੇਗਾ।
ਇਹ ਬਹੁਤ ਵੱਡਾ ਮੁਬਾਰਕ ਦਿਨ ਹੈ ਔਰ
ਜ- ਜ- ਜਿਸ ਤਰੀਕੇ ਨਾਲ ਦੇਖਣ ਨੂੰ ਮਿਲਿਆ ਵਾ, ਜਿਵੇਂ ਦੁਨੀਆ ਭਰ ਦੇ ਵਿੱਚ ਨਾ ਹਰ ਇੱਕ ਦੇ ਜਿਵੇਂ ਏਕਤਾ ਇੱਕ ਦੇਖਣ ਨੂੰ ਮਿਲੀ, ਪੰਜਾਬ 'ਚ ਖਾਸ ਕਰਕੇ ਨਾ, ਭ- ਭਾਰਤ ਵਿੱਚ ਖਾਸ ਕਰਕੇ ਕਹਿ ਦਈਏ ਆਪਾਂ ਵੀ ਲੋਕ ਖੁਸ਼ ਬਹੁਤ ਨੇ, ਚਾਹੇ ਜਿਹੜੇ ਮਰਜ਼ੀ ਧਰਮ ਤੋਂ ਹੋਣ, ਸਾਰੇ ਇਸ 'ਚ ਖੁਸ਼ ਨੇ।
ਬਿਲਕੁਲ ਸਾਰੇ ਧਰਮ ਵਾਲੇ ਖੁਸ਼ ਹੈ। ਅੱਜ ਹਰ ਇੱਕ ਆਦਮੀ ਆਪਣੇ ਆਪ ਨੂੰ ਹਿੰਦੁਸਤਾਨੀ ਜਿਹੜੇ ਵੀ ਹੈ ਨਾ, ਕੋਈ ਵੀ ਧਰਮ ਤੋਂ ਹੈ, ਸਭ ਨੂੰ ਅੱਜ ਇਸ ਚੀਜ਼ ਦੀ ਬਹੁਤ ਖੁਸ਼ੀ ਹੋ ਰਹੀ ਹੈ। ਇਹ ਮੰਦਿਰ ਜਿਹੜਾ ਬਣਾਇਆ ਹੈ, ਇਹਦੇ ਵਿੱਚ ਕੋਈ ਸਰੀਆ ਨਹੀਂ ਲੱਗਿਆ ਹੋਇਆ, ਸਾਰਾ ਪੱਥਰ ਦੇ ਨਾਲ ਬਣਿਆ ਔਰ ayodhya ਦੇ ਅ, ਮੁਤਾਬਿਕ ਜਿਸ ਤਰ੍ਹਾਂ ayodhya ਦਾ ਮੰਦਿਰ ਹੈ, ਤੁਸੀਂ ਦੇਖੋਗੇ ਬਿਲਕੁਲ ਉਹੀ ਇਹ ਮੰਦਿਰ ਅ, ayodhya ਦੀ ਤਰ੍ਹਾਂ ਲੱਗਦਾ ਹੈ।
ਅੱਛਾ ਜੀ,
ਔਰ ਇਹਦੇ ਬਣਾਉਣ ਵਾਲੇ ਵੀ ਜਿਹੜੇ ਹੈ, ਉਹ ਉਹ ਵੀ ਜਿਹੜੇ ਅ,
ਅੱਛਾ ਜੀ,
ਜਿਹੜਾ ayodhya ਮੰਦਿਰ ਬਣਾ ਰਹੇ ਹੈ, ਉਹਨਾਂ ਦੀ ਫੈਮਿਲੀ ਨੇ ਇਹ ਬਣ- ਬਣਾਇਆ ਹੈ।
ਅੱਛਾ ਜੀ।
ਤੇ ਹਾਂਜੀ, ਸੋਮਪੁਰਾ ਫੈਮਿਲੀ ਹੈ ਜਿਨ੍ਹਾਂ ਨੇ ਮੰਦਿਰ ਬਣਾਇਆ ਹੈ।
ਸੋਮਪੁਰਾ ਫੈਮਿਲੀ ਹੈ।
ਔਰ ਜਿਹੜਾ ਇਹ ਪੱਥਰ ਲੱਗਿਆ ਹੈ, ਇਹ ਵੀ ਬਿਲਕੁਲ ਸੇਮ ਹੈ, ਜੋ ਉੱਥੇ ayodhya 'ਚ ਲੱਗਿਆ ਉਹੀ ਪੱਥਰ ਇੱਥੇ ਲੱਗਿਆ। ਇਹ ਬੰਸੀ ਪਹਾੜਪੁਰ ਦਾ ਪੱਥਰ ਹੈ, ayodhya 'ਚ ਵੀ ਉਹੀ ਲੱਗਿਆ, ਇੱਥੇ ਵੀ ਉਹੀ ਲੱਗਿਆ।
ਅ, ਸਰ, ਜਿਵੇਂ ਕਹਿੰਦੇ ਇੱਕ ਬਹੁਤ ਵੱਡਾ ਨਾ ਦਿਨ ਵੀ ਹੈਗਾ ਵਾ, ਲੋਕ ਭਾਵੁਕ ਵੀ ਬਹੁਤ ਹੋਏ ਹੋਣਗੇ ਨਾ ਇਸ ਮੌਕੇ ਵੀ ਹਾਂ ਅ, ਵੀ ਸਾਡੇ ਪ੍ਰਭੂ ਰਾਮ ਆ ਜਿਹੜੇ ਅੱਜ ਇੱਥੇ ਪਹੁੰਚਣਗੇ ਹਨਾ, ਅਸੀਂ ਉਹਨਾਂ ਦੇ ਦਰਸ਼ਨ ਕਰਾਂਗੇ, ਤਾਂ ਇੱਕ ਬਹੁਤ ਵੱਡਾ ਭਾਵੁਕ ਦਿਨ ਵੀ ਹੈ ਨਾ ਹਰੇਕ ਦੇ ਲਈ।
ਇਸ ਦਿਨ ਮੈਂ ਦੇਖੋ ਜੀ, ਅਸੀਂ ਤਾਂ ayodhya ਨਹੀਂ ਜਾ ਸਕੇ। ਅਸੀਂ ਦੇਖੋ ਤੁਸੀਂ ਇੱਥੇ ਇਕੱਠ ਦੇਖੋ ਕਿੰਨਾ ਹੋਇਆ ਹੋਇਆ ਵਾ। ਸਾਰਿਆਂ ਨੇ ਇੱਥੇ ਹਵਨ ਕੀਤਾ। ਇਕੱਤੀ ਫੈਮਲੀਆਂ ਰੋਜ਼ ਪੰਜ ਦਿਨ ਕਰਦੀਆਂ ਸੀ। ਇਕੱਤੀ ਦੇ ਅਸੀਂ ਇਨਵਾਈਟ ਕੀਤਾ ਸੀ, ਇਕੱਤੀ ਜਾ- ਬਣਾਏ ਸੀ ਹਵਨ ਕੁੰਡ, ਪਰ ਘੱਟੋ ਘੱਟ ਪੰਜਾਹ ਪੰਜਾਹ ਫੈਮਲੀਆਂ ਰੋਜ਼ ਕਰਦੀਆਂ ਸੀ ਔਰ ਅਲੱਗ-ਅਲੱਗ ਹੀ ਆਉਂਦੀਆਂ ਸੀ ਰੋਜ਼ ਪੰਜ ਦਿਨ, ਜਾਣੀ ਕਿ ਪਹਿਲੇ ਦਿਨ ਪੰਜਾਹ ਹੋਰ ਹੈ, ਦੂਜੇ ਦਿਨ ਹੋਰ ਹੈ, ਪੰਜਵੇਂ ਦਿਨ ਹੋਰ ਹੈ, ਇੱਦਾਂ ਇੱਦਾਂ ਕੀਤਾ। ਔਰ ਇੱਕ ਕੁੰਡ ਲਗਾਤਾਰ ਇੱਕ ਸੌ ਇੱਕ ਘੰਟੇ ਚੱਲਦਾ ਰਿਹਾ ਵਾ ਔਰ ਹੁਣ ਪੂਰਨ ਹੋਤੀ ਹੋਈ ਹੈ ਉਹਦੀ। ਅਸੀਂ ਟਾਈਮ ਵੀ ਉਹੀਓ ਰੱਖਿਆ ਜਿਹੜਾ ayodhya ਦਾ ਸੀਗਾ।
ਹਰ ਕੋਈ ਅੱਜ ਸ਼੍ਰੀ ਰਾਮ ਜੀ ਦਾ ਇੰਤਜ਼ਾਰ ਕਰਨ ਲੱਗਿਆ।
ਭਾਜੀ, ਕਿਉਂ ਨਹੀਂ ਕਰੂਗੇ? ਸਾਢੇ ਪੰਜ ਸੌ ਸਾਲਾਂ ਬਾਅਦ ਆਏ ਆ ਇਹ। ਕਈ ਜਨਰੇਸ਼ਨਾਂ ਚਲੀਆਂ ਗਈਆਂ ਇਹ ਸੋਚ ਸੋਚ ਕੇ ਸਾਡਾ ਮੰਦਿਰ ਕਦੋਂ ਬਣੂਗਾ, ਅਸੀਂ ਕਦੋਂ ਮੱਥਾ ਟੇਕਾਂਗੇ, ਪ੍ਰਭੂ ਦੀ ਸਤੂਤੀ ਕਦੋਂ ਕਰਾਂਗੇ। ਮੌਕਾ ਹੀ ਨਹੀਂ ਮਿਲਿਆ। ਕੁਝ ਐਸੇ ਅੰਸ਼ ਸੀਗੇ ਜਿਨ੍ਹਾਂ ਨੇ ਸਾਨੂੰ ਅੱਗੇ ਨਹੀਂ ਆਉਣ ਦਿੱਤਾ। ਇਹਦਾ ਭਲਾ ਹੋਵੇ ਸਾਡੇ ਪ੍ਰਧਾਨ ਮੰਤਰੀ ਜੀ ਦਾ, ਜਿਨ੍ਹਾਂ ਨੇ ਸਾਡੇ ਹਿੰਦੁਸਤਾਨੀਆਂ ਨੂੰ ਇਹ ਲਾਇਕ ਬਣਾਤਾ, ਸਾਨੂੰ ram mandir ਬਣਾ ਕੇ ਔਰ ਸਾਨੂੰ ਉਹਦੇ 'ਚ ਮੱਥਾ ਟੇਕਣ ਦੀ ਹਿੰਮਤ ਦਿੱਤੀ। ਪੰਜ ਸੌ ਸਾਲ ਹੋ ਗਏ ਜਿਹੜੇ ਚੱਲ ਗਏ। ਮੈਂ ਪਹਿਲਾਂ ਵੀ ਕਿਹਾ, ਸਾਡੀ ਜਨਰੇਸ਼ਨ ਖੁਸ਼ਕਿਸਮਤ ਆ ਜਿਹੜੀ ਇਸ ਵੇਲੇ ਧਰਤੀ ਤੇ ਆ। ਪ੍ਰਭੂ ਨੇ ਉਹਨਾਂ ਤੇ ਇੰਨੀ ਕਿਰਪਾ ਕੀਤੀ, ਸਾਨੂੰ ਸਾਰਿਆਂ ਨੂੰ ਮੰਦਰ ਦਾ ਰੂਪ, ਮੰਦਰ ਮੰਦਰ ਦੇ ਰੂਪ ਚ ਆਪ ਆ ਗਏ। ਕੋਰਟ ਦਾ ਫੈਸਲਾ ਵਧੀਆ ਆ ਗਿਆ ਔਰ ਮੋਦੀ ਜੀ ਦੀ ਅਪੀਲ ਤੇ ਪੂਰਾ ਵਰਲਡ ਇਸ ਵੇਲੇ ਰਾਮਮਈ ਹੋਇਆ ਦਾ। ਕੈਮਰਾਮੈਨ ਨੂੰ ਮੈਂ ਕਹਿਣਾ ਚਾਹੁੰਦਾ ਵੀ ਇੱਕ ਵਾਰੀ ਦਿਖਾ ਦਿਓ ਅਸੀਂ ਕਿੱਦਾਂ ਦੇ ਹੋਏ ਦੇ ਆ। ਹੈਂ, ਕੋਸ਼ਿਸ਼ ਕੀਤੀ ਆ, ਕੋਸ਼ਿਸ਼ ਕੋਸ਼ਿਸ਼ ਕੀਤੀ ਅਸੀਂ ਅਸੀਂ ਕੋਸ਼ਿਸ਼ ਕੀਤੀ ਆ ਵੀ ਅਸੀਂ ਰਾਮ ਦੇ ਪ੍ਰਭੂ ਦੇ ਨੇੜੇ ਹੋਈਏ। ayodhya ਤਾਂ ਨਹੀਂ ਜਾ ਸਕੇ, ਪ੍ਰਧਾਨ ਮੰਤਰੀ ਜੀ ਨੇ ਅਪੀਲ ਕੀਤੀ ਸੀ ਵੀ ਹਰ ਆਦਮੀ ayodhya ਨਹੀਂ ਆ ਸਕਦਾ, ਆਪਣੇ ਆਪਣੇ ਸ਼ਹਿਰਾਂ 'ਚ ਕੁਝ ਕੁਝ ਵਧੀਆ ਉਪਰਾਲਾ ਕਰੋ। ਅਸੀਂ ਉਹ ਉਪਰਾਲੇ ਨੂੰ ਦੇਖਦੇ ਹੋਏ ਇੱਕ ਸੌ ਇੱਕ ਘੰਟੇ ਦਾ ਯੱਗ ਰੱਖ- ਰੱਖਿਆ ਜੀ ਇੱਥੇ।